ਕੀਤੀ, ਉਹਦੇ ਤੇ ਚਾਰ ਤਰੀਕ ਨੂੰ ਅਸੀਂ ਵਿਰੋਧ ਕੀਤਾ, ਜਿਹੜੇ ਪੁਤਲੇ ਸਾੜ ਕੇ ਪੰਜਾਬ ਸਰਕਾਰ ਦੇ। ਲੱਧੂ ਵਾਲੇ ਰੋਡ ਦੇ ਉੱਤੇ, ਜਿਹੜਾ ਮੁਕਤਸਰ ਰੋਡ ਜਲਾਲਾਬਾਦ ਹੈ, ਇਹਦੇ ਉੱਤੇ ਵੱਡਾ ਬੈਰੀਕੇਡ ਕਰਕੇ ਤੇ ਸਾਨੂੰ ਰੋਕਿਆ ਗਿਆ ਪਿੰਡਾਂ ਵਾਲਿਆਂ ਨੂੰ। ਸੋ ਜੇ ਲੋਕਾਂ ਅੱਗੇ ਬੈਰੀਕੇਡ ਕਰਦੇ, ਫਿਰ ਲੋਕ ਤੁਹਾਨੂੰ ਦੱਸਣਗੇ ਰੋਡ ਤੇ। ਸਾਡਾ ਨਾਂ ਨਾ ਰੱਖਿਆ ਜੀ। ਅਸੀਂ ਅਸੀਂ ਸੜਕ ਤੋਂ ਆ, ਤੁਸੀਂ ਕੈਮਰੇ ਨਾਲ ਹੀ ਵੇਖ ਲਓ, ਅਸੀਂ ਪਾਸੇ ਆ ਕੱਚੀ ਥਾਂ ਤੇ ਬੈਠੇ ਆ। ਅਸੀਂ ਆਪਦਾ ਪ- ਪਾਸੇ ਸਾਈਡ ਤੇ ਬਹਿ ਕੇ ਪ੍ਰੋਟੈਸਟ ਕਰਦੇ ਆ। ਅਸੀਂ ਨੇ ਇਹੀ ਕਰਦੇ ਨੇ, ਜੇ ਕੋਈ ਮੰਗ ਮੰਗ ਰ- ਰੱਖਦਾ ਇਹਨਾਂ ਦੇ ਅੱਗੇ, ਚਾਹੇ ਐਮਐਲਏ ਕੋਲ ਜਾਂਦਾ ਹੈ, ਚਾਹੇ ਮੰਤਰੀ ਕੋਲ ਜਾਂਦਾ ਹੈ, ਚਾਹੇ ਮੁੱਖ ਮੰਤਰੀ ਕੋਲ ਜਾਂਦਾ ਹੈ, ਤੇ ਇਹ ਸਰਕਾਰ ਹੀ ਆਪਦੇ ਬੈਰੀਕੇਡ ਕਰਕੇ ਆਪਦੇ ਰਾਹ ਬੰਦ ਕਰਦੀ ਏ।
ਜੀਤ ਬਰਾੜ ਕੋਕਰੀ, ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ। ਅੱਜ ਅਸੀਂ ਪਹੁੰਚੇ ਹਾਂ ਲੱਧੂ ਵਾਲੇ ਉਤਾੜ ਦੀਆਂ ਨਹਿਰਾਂ ਤੇ, ਜਿੱਥੇ ਅੱਜ ਕਿਸਾਨਾਂ ਵੱਲੋਂ ਮੋਰਚਾ ਲਗਾਇਆ ਗਿਆ ਹੈ ਕਿ ਅੱਜ ਜੋ ਕਾਲ ਸੀ ਸੰਯੁਕਤ ਕਿਸਾਨ ਮੋਰਚੇ ਦੀ, ਇਹਨਾਂ ਨੇ ਚੰਡੀਗੜ੍ਹ ਨੂੰ ਕੂਚ ਕਰਨਾ ਸੀ, ਪਰ ਚੰਡੀਗੜ੍ਹ ਨੂੰ ਕੂਚ ਕਰਨ ਦੇ ਬਜਾਏ ਇੱਥੇ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਇਹਨਾਂ ਨੂੰ ਤੇ ਇਹਨਾਂ ਨੇ ਇੱਥੇ ਹੀ ਮੋਰਚਾ ਲਗਾ ਦਿੱਤਾ ਗਿਆ। ਆਓ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਕਿਸਾਨ ਯੂਨੀਅਨ ਦੇ ਆਗੂਆਂ ਨਾਲ ਕਿ ਇਹ ਮੋਰਚਾ ਇੱਥੇ ਕਦ ਤੱਕ ਰਹੂਗਾ। ਤੇ ਹਾਂਜੀ ਪ੍ਰਧਾਨ ਜੀ, ਜੋ ਅੱਜ ਤੁਹਾਨੂੰ ਇੱਥੇ ਅਹ, ਲੱਧੂ ਵਾਲੀਆਂ ਨਹਿਰਾਂ ਤੇ ਰੋਕਿਆ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ ਚੰਡੀਗੜ੍ਹ ਕੂਚ ਕਰ ਰਹੇ ਤਾਂ ਅਹ, ਮੋਰਚੇ ਤੋਂ, ਤੇ ਤੁਹਾਨੂੰ ਇਹ ਰੋਕਿਆ ਗਿਆ, ਤੁਸੀਂ ਕਿਸ ਹਿਸਾਬ ਨਾਲ ਦੇਖ ਰਹੇ ਹੋ ਪ੍ਰਸ਼ਾਸਨ ਦੀ ਕਾਰਵਾਈ?
ਵੇਖੋ, ਜਿਹੜਾ ਤਿੰਨ ਤਰੀਕ ਨੂੰ ਮੀਟਿੰਗ ਤੋਂ ਬਾਹਰ ਆਉਣ ਤੇ ਭਗਵੰਤ ਮਾਨ ਨੇ ਇਹ ਵੱਡੇ ਤੌਰ ਤੇ ਕਹਿਤਾ ਸੀ, ਜਾ ਜਿਹੜਾ ਕੁਝ ਤੁਸੀਂ ਕਰਨਾ ਕਰ ਲਓ। ਇਧਰੋਂ ਪਿੰਡਾਂ ਦੇ ਵਿੱਚੋਂ ਜਿਹੜਾ ਲੋਕਾਂ ਨੂੰ ਲਾਮਬੰਦੀ ਕਰਕੇ ਅੱਜ ਅਸੀਂ ਕੱਲ ਚਾਰ ਚਾਰ ਤਰੀਕ ਨੂੰ ਜਿਹੜਾ ਪੁਤਲੇ ਸਾੜੇ ਪਹਿਲੋਂ ਸਰਕਾਰ ਦੇ, ਕਿਉਂਕਿ ਇਹਨੇ ਜਿਹੜੀ ਸਾਡੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਤਿਆਰੀ ਕੀਤੀ, ਉਸ ਕੱਲ ਇਹਨਾਂ ਨੇ ਕੀਤੀ, ਉਹਦੇ ਤੇ ਚਾਰ ਤਰੀਕ ਨੂੰ ਅਸੀਂ ਵਿਰੋਧ ਕੀਤਾ, ਜਿਹੜੇ ਪੁਤਲੇ ਸਾੜ ਕੇ ਪੰਜਾਬ ਸਰਕਾਰ ਦੇ। ਉਸ ਤੋਂ ਬਾਅਦ ਜਿਹੜਾ ਹੁਣ ਅੱਜ ਅਸੀਂ ਪੰਜ ਤਰੀਕ ਨੂੰ ਚਾਲੇ ਪਾਏ ਚੰਡੀਗੜ੍ਹ ਨੂੰ, ਜਦੋਂ ਤਿਆਰੀ ਕੀਤੀ ਤੇ ਇਧਰੋਂ ਲੱਧੂ ਵਾਲੇ ਰੋਡ ਦੇ ਉੱਤੇ, ਜਿਹੜਾ ਮੁਕਤਸਰ ਰੋਡ ਜਲਾਲਾਬਾਦ ਹੈ, ਇਹਦੇ ਉੱਤੇ ਵੱਡਾ ਬੈਰੀਕੇਡ ਕਰਕੇ ਤੇ ਸਾਨੂੰ ਰੋਕਿਆ ਗਿਆ ਪਿੰਡਾਂ ਵਾਲਿਆਂ ਨੂੰ। ਸੋ ਸਾਡੀ ਸੂਬਾ ਕਮੇਟੀ ਵੱਲੋਂ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਜੋ ਫੈਸਲਾ ਆਇਆ ਸੀਗਾ ਵੀ ਜਿੱਥੇ ਵੀ ਸਾਨੂੰ ਵੱਡੇ ਤੌਰ ਤੇ ਬੈਰੀਕੇਡ ਕਰਕੇ ਰੋਕਣਗੇ, ਅਸੀਂ ਉੱਥੇ ਰੋਕਾਂਗੇ, ਸੜਕ ਤੋਂ ਸਾਈਡ ਤੇ ਬੈਠਾਂਗੇ। ਸੋ ਅਸੀਂ ਇੱਥੇ ਸ਼ਾਂਤਮਈ ਜਿਹੜਾ ਪ੍ਰੋਟੈਸਟ ਕੀਤਾ ਅੱਜ, ਅਸੀਂ ਇੱਥੇ ਆਪਦੀਆਂ ਟਰੈਕਟਰ ਟਰਾਲੀਆਂ ਲਾਤੀਆਂ ਨੇ। ਆ ਲੋਕ ਬਹੁਤ ਵੱਡੀ ਗਿਣਤੀ 'ਚ ਜਿਹੜੇ ਨੇੜੇ ਦੇ ਪਿੰਡਾਂ ਦੇ ਹੋਰ ਵੀ ਵਹੀਕਲ ਲੈ ਕੇ ਮਗਰੋਂ ਆਏ ਨੇ, ਔਰ ਕੱਲ ਨੂੰ ਵੀ ਅਸੀਂ ਹੋਰ ਵੱਡੀ ਲਾਮਬੰਦੀ ਕਰਕੇ ਹੋਰ ਇੱਥੇ ਵੱਡਾ ਇਕੱਠ ਕਰਕੇ ਬੈਠਾਂਗੇ। ਔਰ ਅਸੀਂ ਜਦੋਂ ਸੂਬਾ ਕਮੇਟੀ ਵੱਲੋਂ, ਸੰਯੁਕਤ ਮੋਰਚੇ ਵੱਲੋਂ ਜੋ ਵੀ ਫੈਸਲਾ ਆਊਗਾ, ਉਹ ਅਸੀਂ ਉਸ ਐਲਾਨ ਨੂੰ ਪੂਰਾ ਕਰਾਂਗੇ। ਜੇਕਰ ਸਾਨੂੰ ਤੋਂ ਐਲਾਨ ਹੋ ਗਿਆ ਵੀ ਤੁਸੀਂ ਬੈਰੀਕੇਡ ਤੋੜ ਕੇ ਅਗਾਂਹ ਵਧਣਾ ਹੈ, ਫਿਰ ਅਸੀਂ ਬਿਲਕੁਲ ਸਾਡੇ ਲਾਮਬੰਦੀ ਕਰਕੇ ਅਸੀਂ ਵਧਾਂਗੇ ਜ਼ੋਰ ਲਾ ਕੇ ਪੂਰੇ, ਵੀ ਅਸੀਂ ਚੰਡੀਗੜ੍ਹ ਵਿੱਚ ਉਹ ਮੰਗਾਂ ਲੈ ਕੇ ਜਾਣੀਆਂ ਨੇ ਜਿਹੜੀਆਂ ਮੰਗਾਂ ਸਾਡੀਆਂ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲੋਂ ਵੀ, ਔਰ ਜਦੋਂ ਭਗਵੰਤ ਮਾਨ ਨੇ ਵਾਅਦਾ ਕੀਤਾ ਸੀਗਾ ਵੀ ਮੈਂ ਜਿਹੜੀ ਇਹ ਖੇਤੀ ਪਾਲਿਸੀ ਹੈ, ਇਹ ਖੇਤੀ ਨੀਤੀ, ਇਹਨੂੰ ਵਧੀਆ ਬਣਾਵਾਂਗਾ।
ਖੇਤੀ ਦਾ ਜਿਹੜਾ ਪਾਣੀ ਦਾ ਪ੍ਰਬੰਧ ਕਰਾਂਗਾ, ਮੰਡੀਕਰਨ ਵਧੀਆ ਕਰਾਂਗਾ। ਜਿਹੜਾ ਕਹਿੰਦਾ ਸੀਗਾ ਵੀ ਮੈਂ ਹਰ ਇੱਕ ਫਸਲ ਤੇ ਐਮਐਸਪੀ ਦੀ ਗੱਲ ਕਰਾਂਗਾ, ਕਿਉਂਕਿ ਫਸਲਾਂ ਦੇ ਉੱਤੇ ਦਿੱਤੇ ਡੁੱਬੇ ਸੋਕੇ ਨਾਲ ਜਿਹੜੇ ਮੁਆਵਜ਼ੇ ਨੇ ਉਹ ਵੀ ਲਾਗੂ ਕਰਾਂਗਾ। ਔਰ ਵੀ ਜਿਹੜੀਆਂ ਸਾਡੀਆਂ ਕਿਸਾਨੀ ਮਜ਼ਦੂ- ਮਜ਼ਦੂਰਾਂ ਦੀਆਂ ਜਿਹੜੇ ਬੇਘਰ ਜ਼ਮੀਨ, ਜਿਨ੍ਹਾਂ ਕੋਲ ਘਰ ਵਾਸਤੇ ਜਗ੍ਹਾ ਨਹੀਂ ਗੀ, ਉਹਨਾਂ ਨੂੰ ਜਿਹੜੇ ਜ਼ਮੀਨ ਵੀ ਦਿਆਂਗਾ। ਜਾਂ ਜਿਹੜੀ ਜ਼ਮੀਨ ਦੀ ਲੜਾਈ ਅੱਜ ਕਿਸਾਨ ਜਥੇਬੰਦੀਆਂ ਲੜਦੀਆਂ ਪਈਆਂ ਨੇ, ਜਿਹੜੇ ਆਬਾਦਕਾਰ ਲੋਕ ਜ਼ਮੀਨ ਦੇ ਉੱਤੇ ਲੰਮੇ ਸਮੇਂ ਤੋਂ ਆਪਦਾ ਜ਼ਮੀਨ ਦੇ ਉੱਤੇ ਆਬਾਦ ਕੀਤੀ ਏ, ਉਹਨਾਂ ਨੂੰ ਟਿੱਬੇ ਕਰਾਏ ਨੇ, ਉਹਨਾਂ ਦੀ ਜਿਹੜੀ ਮਾਲਕੀ ਹੱਕ ਦਿਵਾਉਣ ਵਾਸਤੇ ਅਸੀਂ ਇਹੋ ਜਿਹੀਆਂ ਮੰਗਾਂ ਲੈ ਕੇ ਚੰਡੀਗੜ੍ਹ ਚੱਲੇ ਸਨ, ਪਰ ਉਹ ਜਿਹੜੀ ਸਰਕਾਰ ਨੇ ਸਾਡੇ ਨਾਲ ਧੱਕਾਸ਼ਾਹੀ ਕੀਤੀ ਹੈ। ਕੋਈ ਗੱਲ ਨਹੀਂ, ਸਰਕਾਰਾਂ ਇਹੋ ਜਿਹੇ ਇਹੋ ਜਿਹੇ ਦੌਰ ਵਿੱਚ ਆਉਂਦੀਆਂ ਹੁੰਦੀਆਂ ਨੇ, ਕਈ ਵਾਰੀ ਆਪ ਆਪਣਾ ਆਪ ਥੱਲੋਂ ਪੈਰਾਂ ਤੋਂ ਧਰਤੀ ਨਹੀਂ ਦਿਸਦੀ ਹੁੰਦੀ ਸਰਕਾਰਾਂ ਨੂੰ, ਪਰ ਲੋਕ ਧਰਤੀ ਦਾ ਜਿਹੜਾ ਰਾਹ ਵਿਖਾ ਦੇਣਗੇ, ਇਹਨਾਂ ਨੂੰ ਰੰਗ ਦੱਸਣਗੇ। ਲੋਕ ਇਸ ਗੱਲ ਦਾ ਪੂਰਾ ਡਟ ਕੇ ਵਿਰੋਧ ਕਰਨਗੇ। ਔਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਤਿੰਨ ਸਾਲ ਚੁੱਪ ਧਾਰ ਕੇ ਬੈਠੀ ਰਹੀ ਏ, ਮੌਨ ਧਾਰ ਕੇ ਬੈਠੀ ਰਹੀ ਏ, ਹੁਣ ਉਹੋ ਜੀ ਆਫਤ ਵਿੱਚ, ਉਹੋ ਜੀ ਸ਼ਰਾਰਤ ਵਿੱਚ ਆ ਗਈ ਏ ਵੀ ਇਹ ਕਿਸਾਨਾਂ ਦੇ ਉੱਤੇ ਧੱਕਾਸ਼ਾਹੀ ਕਰਨ ਦੀ ਪੂਰੇ ਜ਼ੋਰਾਂ ਤੇ ਲੱਗੀ ਏ। ਕਿਸਾਨ ਤੇ ਮਜ਼ਦੂਰ ਲੋਕ ਇਹਨੂੰ ਪੂਰੇ ਜ਼ੋਰਾਂ ਨਾਲ ਪਿੱਛਾ ਧੱਕਣਗੇ।
ਜੋ ਅੱਜ ਦਾ ਤੁਸੀਂ ਪ੍ਰੋਟੈਸਟ ਕੀਤਾ, ਇਸ ਪ੍ਰੋਟੈਸਟ ਵਿੱਚ ਆਵਾਜਾਈ ਤੇ ਜਾਂ ਆਮ ਲੋਕਾਂ ਤੇ ਇਸ ਦਾ ਵੀ, ਜਿਵੇਂ ਭਗਵੰਤ ਮਾਨ ਵੱਲੋਂ ਕਿਹਾ ਹੈ ਲੋਕ ਹਰਾਸਮੈਂਟ ਹੁੰਦੇ ਨੇ, ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਕੀ ਇਸ ਚੀਜ਼ ਨਾਲ ਮੰਨ ਲਓ ਤੁਸੀਂ ਜੋ ਪ੍ਰੋਟੈਸਟ ਕੀਤਾ ਉਹਦੇ ਨਾਲ ਖੱਜਲ ਖੁਆਰੀ ਹੋਈ ਲੋਕਾਂ ਦੀ?
ਬਿਲਕੁਲ ਨਹੀਂ। ਅਸੀਂ ਵੇਖੋ, ਇਹਨਾਂ ਨੇ ਬੈਰੀਕੇਡ ਕੀਤੀ, ਅਸੀਂ ਆਖਿਆ ਤੁਸੀਂ ਸਾਡੇ ਅੱਗੇ ਬੈਰੀਕੇਡ ਕਰਦੇ ਹੋ ਤੇ ਠੀਕ ਹੈ, ਕੋਈ ਗੱਲ ਨਹੀਂ, ਜੇ ਲੋਕਾਂ ਅੱਗੇ ਬੈਰੀਕੇਡ ਕਰਦੇ ਫਿਰ ਲੋਕ ਤੁਹਾਨੂੰ ਦੱਸਣਗੇ ਰੋਡ ਤੇ। ਸਾਡਾ ਨਾਂ ਨਾ ਰੱਖਿਆ ਜੀ। ਅਸੀਂ ਅਸੀਂ ਸੜਕ ਤੋਂ ਆ, ਤੁਸੀਂ ਕੈਮਰੇ ਰਾਹੀਂ ਵੇਖ ਲਓ, ਅਸੀਂ ਪਾਸੇ ਆ ਕੱਚੀ ਥਾਂ ਤੇ ਬੈਠੇ ਆ, ਅਸੀਂ ਆਪਦਾ ਪ- ਪਾਸੇ ਸਾਈਡ ਤੇ ਬਹਿ ਕੇ ਪ੍ਰੋਟੈਸਟ ਕਰਦੇ ਆ। ਅਸੀਂ ਅੱਜ ਬਕਾਇਦਾ ਸਟੇਜ ਚਲਾਈਏ, ਸਟੇਜ ਚਲਾ ਕੇ ਅਸੀਂ ਲੋਕਾਂ ਨੂੰ ਸੰਬੋਧਨ ਕੀਤਾ। ਅਸੀਂ ਕੋਈ ਇਹੋ ਜਿਹੇ ਰੋਡ ਦੇ ਉੱਤੇ ਧਰਨੇ ਲਾਉਣ ਵਾਲੀ ਕੋਈ ਸਥਿਤੀ ਨਹੀਂ ਗੀ। ਬੈਰੀਕੇਡ ਇਹਨਾਂ ਨੇ ਕੀਤੇ ਨੇ, ਇਹ ਹੀ ਕਰਦੇ ਨੇ। ਜੇ ਕੋਈ ਮੰਗ ਮੰਗ ਰ- ਰੱਖਦਾ ਇਹਨਾਂ ਦੇ ਅੱਗੇ, ਚਾਹੇ ਐਮਐਲਏ ਕੋਲ ਜਾਂਦਾ ਹੈ, ਚਾਹੇ ਮੰਤਰੀ ਕੋਲ ਜਾਂਦਾ ਹੈ, ਚਾਹੇ ਮੁੱਖ ਮੰਤਰੀ ਕੋਲ ਜਾਂਦਾ ਹੈ, ਤੇ ਇਹ ਸਰਕਾਰ ਹੀ ਆਪਦੇ ਬੈਰੀਕੇਡ ਕਰਕੇ ਆਪਦੇ ਰਾਹ ਬੰਦ ਕਰਦੀ ਏ, ਕਿਉਂਕਿ ਲੋਕਾਂ ਦੀ ਆਵਾਜ਼ ਨੂੰ ਇਹ ਬੰਦ ਰੱਖਣਾ ਚਾਹੁੰਦੀ ਏ, ਲੋਕਾਂ ਦੀ ਆਵਾਜ਼ ਨੂੰ ਅਗਾਂਹ ਬੁਲੰਦ ਨਹੀਂ ਹੋਣ ਦਿੰਦੀ। ਇਹ ਲੋ- ਇਹ ਸਰਕਾਰ ਹੀ ਬੈਰੀਕੇਡ ਕਰਦੀ ਏ ਜਾਂ ਲੋਕ ਲੋਕਾਂ ਨੂੰ ਅਹ, ਰਾਹਦਾਰੀਆਂ ਨੂੰ ਹਰਾਸਮੈਂਟ ਕਰਦੀ ਏ। ਕਿਸਾਨ ਯੂਨੀਅਨ ਜਾਂ ਕੋਈ ਵੀ ਇਹੋ ਜਿਹਾ ਮੈਂ ਆਗੂ ਨਹੀਂ ਵੇਖਿਆ ਜਿਹੜਾ ਕਿਸੇ ਨੂੰ ਹਰਾਸਮੈਂਟ ਕਰਦਾ ਹੋਵੇ। ਜਦੋਂ ਸ- ਕਿਸਾਨ ਸੜਕਾਂ ਬੰਦ ਕਰਦੀਆਂ ਹੈ, ਉਦੋਂ ਜਦੋਂ ਪ੍ਰਸ਼ਾਸਨ ਸਾਡੀ ਜ਼ਿੰਮੇਵਾਰੀ ਤੇ ਗੱਲ ਨਹੀਂ ਨਿਭਾਉਂਦਾ, ਉਦੋਂ ਉਹ ਗੱਲਾਂ ਹੁੰਦੀਆਂ ਨੇ। ਪਰ ਅੱਜ ਦੀ ਘੜੀ ਸਾਡੀ ਜਥੇਬੰਦੀ ਦਾ ਕੋਈ ਇਹੋ ਜਿਹਾ ਸੰਯੁਕਤ ਮੋਰਚੇ ਦਾ ਫੈਸਲਾ ਨਹੀਂ ਜਿਹੜਾ ਅਸੀਂ ਰੋਡ ਬੰਦ ਕਰੀਏ।
ਠੀਕ ਹੈ ਜੀ, ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ। ਆਓ ਜੀ ਮਨਦੀਪ ਸਿੰਘ।